ਮਾਮਲਾ ਜੀ ਇਹ ਸਾਰਾ ਜਿਹੜਾ?
ਇਹ ਜਿਹੜਾ ਪਰਮਿੰਦਰ ਸਿੰਘ ਹੈ ਹੈਪੀ, ਰਾਵਲਪਿੰਡੀ ਦਾ ਰਹਿਣ ਵਾਲਾ, ਇਹ ਉੱਨੀ ਦੇ ਵਿੱਚ ਕੋਈ ਫਿਲੌਰ ਥਾਣੇ ਦਾ ਮੁਕੱਦਮਾ, ਉਹਦੇ 'ਚ ਵੀ ਇਹ ਐਨਡੀਪੀਐਸ ਐਕਟ ਦੇ ਤਹਿਤ ਬੰਦ ਸੀ। ਇਹਨੂੰ ਕੱਲ੍ਹ ਜੇਲ੍ਹ ਤੋਂ ਪੱਤਰ ਮੌਸੂਲ ਹੋਣ ਤੇ ਉਹਦੇ ਇਹਦੇ ਤੋਂ ਕੋਈ ਛੱਤੀ ਗ੍ਰਾਮ ਦੇ ਕਰੀਬ ਨਸ਼ੀਲਾ ਪਾਊਡਰ ਮਿਲਿਆ। ਉਹਦੇ ਸਬੰਧ 'ਚ ਇਹਦੇ ਤੇ ਮੁਕੱਦਮਾ ਦਰਜ ਕੀਤਾ ਥਾਣੇ ਕੋਤਵਾਲੀ 'ਚ ਤੇ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਤੇ ਫਰਦਰ ਇਹਦੀ ਤਫਤੀਸ਼ ਕੀਤੀ ਜਾਊ।
ਸਰ, ਕਿੰਨੀ ਦੇਰ ਹੋ ਗਈ ਇਹਨੂੰ ਜੇਲ੍ਹ ਦੇ ਵਿੱਚ ਅੰਦਰ?
ਉੱਨੀ ਦਾ ਬੰਦ ਹੈ ਜੀ, ਉੱਨੀ 'ਚ ਪਰਚਾ ਦਰਜ ਹੋਇਆ ਸੀ, ਬਾਕੀ ਤਫਤੀਸ਼ ਦੌਰਾਨ ਸਾਰਾ ਕੁਛ ਆਉਂਦਾ।
ਤੇ ਸਰ, ਤਲਾਸ਼ੀ ਦੌਰਾਨ ਜਿਸ ਤਰ੍ਹਾਂ ਅਹ, ਤੁਸੀਂ ਦੱਸਿਆ ਕਿ ਇਹਦੇ ਕੋਲੋਂ ਅਹ, ਕੁਛ ਨਸ਼ਾ ਮਿਲਿਆ, ਉਸ ਕਾਫੀ ਦੇ ਜੇ ਆਪਾਂ ਗੱਲ ਕਰੀਏ ਅਹ, ਕੋਈ ਨਸ਼ਾ ਜਿਹੜਾ ਬਰਾਮਦ ਕੀਤਾ ਗਿਆ ਵਾ, ਤੇ ਅਹ, ਅੱਗੇ ਵੀ ਇਸ ਤਰ੍ਹਾਂ ਅਹ, ਲੱਗਦਾ ਕਿ ਨਸ਼ਾ ਜਿਹੜਾ ਵਾ ਅੰਦਰੋਂ ਲੈ ਜਾਂਦਾ ਰਿਹਾ ਕੋਈ?
ਦੇਖੋ, ਇਹ ਤਾਂ ਪ- ਉਹਦੇ ਤੋਂ ਜਦੋਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਪੁੱਛਗਿੱਛ ਕਰਾਂਗੇ, ਫਿਰ ਸਾਰੀ ਇਨਵੈਸਟੀਗੇਸ਼ਨ ਦੀ ਗੱਲ ਆ ਗਈ ਸਾਹਮਣੇ।
ਮਾਮਲਾ ਜੀ ਇਹ ਸਾਰਾ ਜਿਹੜਾ?
ਇਹ ਜਿਹੜਾ ਪਰਮਿੰਦਰ ਸਿੰਘ ਹੈ ਹੈਪੀ, ਰਾਵਲਪਿੰਡੀ ਦਾ ਰਹਿਣ ਵਾਲਾ, ਇਹ ਉੱਨੀ ਦੇ ਵਿੱਚ ਕੋਈ ਫਿਲੌਰ ਥਾਣੇ ਦਾ ਮੁਕੱਦਮਾ, ਉਹਦੇ 'ਚ ਵੀ ਇਹ ਐਨਡੀਪੀਐਸ ਐਕਟ ਦੇ ਤਹਿਤ ਬੰਦ ਸੀ। ਇਹਨੂੰ ਕੱਲ੍ਹ ਜੇਲ੍ਹ ਤੋਂ ਪੱਤਰ ਮੌਸੂਲ ਹੋਣ ਤੇ ਉਹਦੇ ਇਹਦੇ ਤੋਂ ਕੋਈ ਛੱਤੀ ਗ੍ਰਾਮ ਦੇ ਕਰੀਬ ਨਸ਼ੀਲਾ ਪਾਊਡਰ ਮਿਲਿਆ। ਉਹਦੇ ਸਬੰਧ 'ਚ ਇਹਦੇ ਤੇ ਮੁਕੱਦਮਾ ਦਰਜ ਕੀਤਾ ਥਾਣੇ ਕੋਤਵਾਲੀ 'ਚ ਤੇ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਤੇ ਫਰਦਰ ਇਹਦੀ ਤਫਤੀਸ਼ ਕੀਤੀ ਜਾਊ।
ਸਰ, ਕਿੰਨੀ ਦੇਰ ਹੋ ਗਈ ਇਹਨੂੰ ਜੇਲ੍ਹ ਦੇ ਵਿੱਚ ਅੰਦਰ?
ਉੱਨੀ ਦਾ ਬੰਦ ਹੈ ਜੀ, ਉੱਨੀ 'ਚ ਪਰਚਾ ਦਰਜ ਹੋਇਆ ਸੀ, ਬਾਕੀ ਤਫਤੀਸ਼ ਦੌਰਾਨ ਸਾਰਾ ਕੁਛ ਆਉਂਦਾ।
ਤੇ ਸਰ, ਤਲਾਸ਼ੀ ਦੌਰਾਨ ਜਿਸ ਤਰ੍ਹਾਂ ਅਹ, ਤੁਸੀਂ ਦੱਸਿਆ ਕਿ ਇਹਦੇ ਕੋਲੋਂ ਅਹ, ਕੁਛ ਨਸ਼ਾ ਮਿਲਿਆ, ਉਸ ਕਾਫੀ ਦੇ ਜੇ ਆਪਾਂ ਗੱਲ ਕਰੀਏ ਅਹ, ਕੋਈ ਨਸ਼ਾ ਜਿਹੜਾ ਬਰਾਮਦ ਕੀਤਾ ਗਿਆ ਵਾ, ਤੇ ਅਹ, ਅੱਗੇ ਵੀ ਇਸ ਤਰ੍ਹਾਂ ਅਹ, ਲੱਗਦਾ ਕਿ ਨਸ਼ਾ ਜਿਹੜਾ ਵਾ ਅੰਦਰੋਂ ਲੈ ਜਾਂਦਾ ਰਿਹਾ ਕੋਈ?
ਦੇਖੋ, ਇਹ ਤਾਂ ਪ- ਉਹਦੇ ਤੋਂ ਜਦੋਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਪੁੱਛਗਿੱਛ ਕਰਾਂਗੇ, ਫਿਰ ਸਾਰੀ ਇਨਵੈਸਟੀਗੇਸ਼ਨ ਦੀ ਗੱਲ ਆ ਗਈ ਸਾਹਮਣੇ।